ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Phulkari punjabdi channel ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਮੋਰ ਬਣਾਉਣਾ। ਪਿਛਲੀ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀ ਤੁਹਾਨੂੰ, ਉਹ ਹੋਰ ਤਰੀਕੇ ਨਾਲ ਬਣਾਇਆ ਸੀਗਾ, ਇਹਨੂੰ ਆਪਾਂ ਹੋਰ ਤਰੀਕੇ ਨਾਲ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, 2 ਸੈਂਟੀਮੀਟਰ ਲੈ ਲਾਂਗੇ। ਇਹਦੇ ਸੈਂਟਰ 'ਚੋਂ ਆਪਾਂ ਉੱਪਰ ਨੂੰ ਆਪਾਂ 2.5 ਸੈਂਟੀਮੀਟਰ ਲੈ ਲਾਂਗੇ। ਇਸ ਤਰੀਕੇ ਨਾਲ ਆਪਾਂ ਹਲਕਾ ਜਿਹਾ ਇੱਦਾਂ ਪੈਨਸਲ ਨਾਲ ਡਰਾ ਕਰ ਲਾਂਗੇ ਇੱਦਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਨੀਚੇ ਟਾਂਕਾ ਸ਼ੁਰੂ ਕਰਾਂਗੇ ਇੱਦਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਨੀਚੇ ਪੈਰ ਲਗਾਵਾਂਗੇ। ਦੇਖੋ ਇੱਦਾਂ ਟਾਂਕਾ ਚੱਕ ਲਾਂਗੇ ਇਸ ਤਰੀਕੇ ਨਾਲ। ਇਹ ਆਪਾਂ ਸੂਤੀ ਧਾਗੇ ਨਾਲ ਬਣਾਵਾਂਗੇ। ਜਿਹੜਾ ਤੁਹਾਨੂੰ ਮੈਂ ਮੋਰ ਦੱਸ ਰਹੀ ਹਾਂ ਬਣਾਉਣਾ, ਇਹ ਆਪਾਂ ਸੂਤੀ ਧਾਗੇ ਨਾਲ ਬਣਾ ਰਹੇ ਹਾਂ। ਦੇਖੋ, ਇਹ ਆਪਾਂ ਇਸ ਤਰੀਕੇ ਨਾਲ ਲਗਾ ਲਾਂਗੇ। ਹੁਣ ਆਪਾਂ ਕੀ ਕਰਾਂਗੇ, ਸਿੱਧਾ ਆਪਾਂ ਇੱਥੋਂ ਸ਼ੁਰੂ ਕਰ ਲਾਂਗੇ। ਦੇਖੋ, ਹੁਣ ਇਸ ਤਰ੍ਹਾਂ ਬਿਲਕੁਲ ਹਲਕਾ ਹਲਕਾ ਕੱਪੜਾ ਚੱਕਾਂਗੇ ਤੇ ਬਿਲਕੁਲ ਸਟ੍ਰੇਟ ਜਾਵਾਂਗੇ ਦੋਨੇ ਪਾਸਿਓਂ ਐਦਾਂ। ਦੇਖੋ, ਹੁਣ ਆਪਾਂ ਕੀ ਕਰਾਂਗੇ, ਇਹ ਆਪਾਂ 5-6 ਜੋਟੇ ਪਾ ਲਏ। ਇੱਥੋਂ ਆਪਾਂ ਇਹਦਾ ਲੈ ਲਾਂਗੇ ਸੈਂਟਰ ਬਿਲਕੁਲ ਹਲਕਾ ਜਿਹਾ, ਠੀਕ ਹੈ। ਇਸ ਤਰ੍ਹਾਂ ਵੀ ਆਪਾਂ ਪੂਰੇ ਧਿਆਨ ਨਾਲ ਸਿੱਖਣ ਵਾਸਤੇ ਵੀਡੀਓ ਫੁੱਲ ਦੇਖਿਆ ਕਰੋ, ਵਿੱਚੋਂ ਬਿਲਕੁਲ ਵੀ ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਤਾਂ ਜੋ ਤੁਹਾਨੂੰ ਕੱਲਾ ਕੱਲਾ ਸਟੈਪ ਸਮਝ 'ਚ ਆ ਜੇ ਕਿ ਆਪਾਂ ਕਿੱਥੋਂ ਕਿੱਦਾਂ ਲਿਆ, ਕਿੱਥੋਂ ਕਿੱਦਾਂ ਡਿਜ਼ਾਈਨ ਸ਼ੁਰੂ ਕੀਤਾ ਆ। ਕਿਉਂਕਿ ਇਹਦੇ ਟਾਂਕੇ ਹੈ ਨਾ ਆਪਣੇ ਜੋਟਿਆਂ ਬਾਰੇ ਮੇਨ ਹੁੰਦਾ ਆ ਕਿ ਹਰ ਇੱਕ ਡਿਜ਼ਾਈਨ ਦੇ ਵਿੱਚ ਕਿੰਨੇ ਜੋਟੇ ਪੈਂਦੇ ਨੇ, ਕਿਹੜੇ ਡਿਜ਼ਾਈਨ ਦੇ ਵਿੱਚ ਕਿੰਨੇ ਟਾਂਕੇ ਪੈਂਦੇ ਨੇ। ਇਹੀ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਸਿੱਖਣ ਵਾਲੀਆਂ ਹੁੰਦੀਆਂ ਨੇ ਫੁਲਕਾਰੀ ਟਾਂਕੇ ਦੇ ਵਿੱਚ।
ਦੇਖੋ, ਹੁਣ ਇੱਥੇ ਤੱਕ ਆਪਾਂ ਐਦਾਂ ਬਣਾ ਲਈ, ਠੀਕ ਹੈ ਜੀ। ਹੁਣ ਆਪਾਂ ਕੀ ਕਰਾਂਗੇ? ਹੁਣ ਦੇਖੋ, ਆਪਾਂ ਪਹਿਲਾਂ ਜਿਹੜਾ ਨੀਚੇ ਬਣਾਇਆ ਸੀਗਾ, ਆਪਾਂ ਉਹਦਾ ਸੈਂਟਰ ਲਿਆ, ਹੈ ਨਾ? ਹੁਣ ਆਪਾਂ ਕੀ ਕਰਾਂਗੇ? ਹੁਣ ਜਿਹੜਾ ਆਪਾਂ ਇਹ ਵਾਲਾ ਇਹ ਪੋਰਸ਼ਨ ਬਣਾਇਆ ਇੱਧਰਲਾ, ਹੁਣ ਆਪਾਂ ਇਹਦਾ ਸੈਂਟਰ ਲੈ ਲਾਂਗੇ। ਦੇਖੋ, ਬਿਲਕੁਲ ਹਲਕਾ ਜਿਹਾ। ਫਿਰ ਹੁਣ ਜਿਹੜਾ ਆਪਾਂ ਸੈਂਟਰ ਲਿਆ ਹੋਇਆ, ਉਹਦਾ ਸੈਂਟਰ ਬਿਲਕੁਲ ਹਲਕਾ ਜਿਹਾ, ਤੇ ਹੁਣ ਜਿਹੜਾ ਆਪਣਾ ਇੱਧਰਲੀ ਸਾਈਡ ਆ, ਇਹਦਾ ਸੈਂਟਰ ਇਸ ਤਰੀਕੇ ਨਾਲ ਐਦਾਂ, ਠੀਕ ਹੈ। ਹੁਣ ਆਪਾਂ ਇਹਦੇ ਉੱਤੇ ਹੀ ਚੱਕਦੇ ਜਾਵਾਂਗੇ ਐਦਾਂ। ਥੋੜਾ ਕੱਪੜਾ ਨਾ ਇਹ ਹੈਗਾ ਮੋਟਾ ਆ, ਟਾਂਕਾ ਆਟੋਮੈਟਿਕ ਹੀ ਕੱਪੜਾ ਵੱਧ ਚੱਕਿਆ ਜਾਂਦਾ ਮੇਰੇ ਤੋਂ। ਦੇਖੋ, ਆਪਾਂ ਇਸ ਤਰੀਕੇ ਨਾਲ ਹੀ ਇਹਨੂੰ ਫਿਲ ਕਰਾਂਗੇ। ਹੁਣ ਇਹ ਜਿਹੜੀ ਮੋਰਨੀ ਆਪਾਂ ਮੋਰ ਬਣਾਉਣੇ ਆ, ਇਹ ਬਹੁਤ ਤਰ੍ਹਾਂ ਦੇ ਬਹੁਤ ਅਲੱਗ-ਅਲੱਗ ਡਿਜ਼ਾਈਨ ਦੇ ਕੇ ਆਪਾਂ ਇਹਨਾਂ ਨੂੰ ਬਣਾ ਸਕਦੇ ਹਾਂ। ਐਦਾਂ ਸਾਰੀ ਇਹਦੀ ਐਦਾਂ ਫਿਲਿੰਗ ਹੋ ਜੂਗੀ। ਬਿਲਕੁਲ ਕੱਪੜਾ ਆਪਾਂ ਹਲਕਾ ਹਲਕਾ ਹੀ ਚੱਕਾਂਗੇ। ਇਹ ਵੀ ਆਪਾਂ ਜਿਵੇਂ ਮਰਜ਼ੀ ਦੁਪੱਟਿਆਂ ਦੇ ਪੱਲਿਆਂ ਤੇ, ਸ਼ਰਟਾਂ ਦੇ ਪੱਲਿਆਂ ਤੇ, ਜਿੱਥੇ ਮਰਜ਼ੀ ਆਪਾਂ ਇਹਦੇ ਨਾਲ ਫੁਲਕਾਰੀ ਨੂੰ ਡਿਜ਼ਾਈਨ ਕਰ ਸਕਦੇ ਹਾਂ ਟਾਂਕਾ ਪਾ ਕੇ, ਇਸ ਤਰੀਕੇ ਨਾਲ ਬਣਾ ਕੇ। ਅਸੀਂ ਜ਼ਿਆਦਾਤਰ ਜਿਹੜੇ ਦੁਪੱਟਿਆਂ ਤੇ ਮੋਰਨੀਆਂ ਬਣਾਉਣੇ ਆ, ਉਹ ਅਸੀਂ ਇਦਾਂ ਹੀ ਬਣਾਉਣੇ ਆ। ਇਹ ਤਰੀਕੇ ਦੀ ਮੋਰਨੀ ਅਸੀਂ ਜ਼ਿਆਦਾ ਬਣਾਉਣੇ ਆ। ਇਹਦਾ ਕੱਲਾ ਕੱਲਾ ਟਾਂਕਾ ਸਮਝਣ ਵਾਲਾ ਆ, ਸੋ ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿੱਪ ਕਰੇ, ਜੇ ਤੁਸੀਂ ਇਹਨੂੰ ਸਿੱਖਣਾ ਚਾਹੁੰਦੇ ਹੋ ਤਾਂ ਬਿਨਾਂ ਸਕਿੱਪ ਕਰੇ ਪੂਰੀ ਵੀਡੀਓ ਦੇਖਿਓ, ਫਿਰ ਇਹ ਤੁਹਾਨੂੰ ਇਹਦੇ ਸਾਰੇ ਸਟੈਪਾਂ ਬਾਰੇ ਪਤਾ ਲੱਗੂਗਾ, ਕਿਉਂਕਿ ਇਹਦੇ ਵਿੱਚ ਕਾਫੀ ਸਟੈਪ ਨੇ। ਇਹਦੀ ਸਾਰੀ ਚਕਾਈ ਹੈ ਜਿਹੜੀ, ਉਹ ਬਿਲਕੁਲ ਇਕੁਅਲ ਨਹੀਂ ਹੁੰਦੀ ਹੈਗੀ, ਇਹ ਕਈ ਸਟੈਪਾਂ ਦੇ ਵਿੱਚ ਬਣਦੀ ਆ।
ਦੇਖੋ ਜੀ, ਹੁਣ ਆਪਣੀ ਇਹ ਇੱਥੇ ਤੱਕ ਬਣ ਗਈ। ਹੁਣ ਆਪਾਂ ਕੀ ਕਰਾਂਗੇ, ਤੁਹਾਨੂੰ ਮੈਂ ਸਮਝਾਉਣ ਵਾਸਤੇ ਇਹਨੂੰ ਪੈਨਸਲ ਨਾਲ ਡਰਾ ਕਰਕੇ ਦੱਸਦੀ ਹਾਂ। ਹੁਣ ਆਪਣੀ ਇਹਦੇ ਉੱਤੇ ਗਰਦਨ ਲੱਗੂਗੀ। ਗਰਦਨ ਵੀ ਆਪਾਂ ਪਿਛਲੀ ਵਾਰ ਤਾਂ ਆਪਾਂ ਸਿੰਪਲ ਬਣਾਈ ਸੀਗੀ, ਹੁਣ ਆਪਾਂ ਇਹਦੀ ਗਰਦਨ ਵੀ ਪੂਰੀ ਭਰਾਈ ਕਰਕੇ ਬਣਾਵਾਂਗੇ। ਇੱਥੋਂ ਇਹ ਇੱਧਰ ਨੂੰ ਜਾਊਗਾ ਟਾਂਕਾ ਇਸ ਤਰੀਕੇ ਨਾਲ। ਸਭ ਤੋਂ ਪਹਿਲਾਂ ਜਿਹੜਾ ਆਪਾਂ ਇੱਥੋਂ ਟਾਂਕਾ ਲੈਣਾ, ਇਹਨੂੰ ਆਪਾਂ ਬਾਹਰ ਨੂੰ ਚੱਕ ਕੇ ਲਵਾਂਗੇ ਐਦਾਂ। ਇੱਥੋਂ ਆਪਾਂ ਅੰਦਰ ਨੂੰ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਐਦਾਂ ਐਦਾਂ ਚਕਾਈ ਕਰਾਂਗੇ ਆਪਾਂ ਇਹਦੀ ਗਰਦਨ ਦੀ ਭਰਾਈ। ਇਸ ਤਰੀਕੇ ਨਾਲ ਫਿਲ ਕਰਦੇ ਜਾਵਾਂਗੇ ਆਪਾਂ। ਮੈਂ ਪਤਾ ਮੇਰੇ ਤੋਂ ਥੋੜ੍ਹਾ ਜਿਹਾ ਛਪਾਈ ਦੇ ਉੱਤੇ ਕੰਮ ਘੱਟ ਹੁੰਦਾ ਆ, ਮੇਰਾ ਹੱਥ ਹੈ ਜਿਹੜਾ ਉਹ ਸਾਰਾ ਬਿਨ ਛਪਾਈ 'ਤੇ ਟਿਕਿਆ ਹੋਇਆ। ਦੇਖੋ ਐਦਾਂ ਜਾਈ ਜਾਵਾਂਗੇ, ਇੱਧਰੋਂ ਆਪਾਂ ਸੂਈ ਦੇ ਮੂੰਹ ਨੂੰ ਅੰਦਰ ਨੂੰ ਰੱਖਾਂਗੇ, ਉੱਧਰੋਂ ਵੀ ਆਪਾਂ ਜਿਹੜਾ ਸੂਈ ਦਾ ਮੂੰਹ ਹੈ ਉਹ ਅੰਦਰ ਨੂੰ ਹੀ ਰੱਖਾਂਗੇ। ਦੇਖੋ ਜੀ, ਇਹਨੂੰ ਆਪਾਂ ਐਨ ਇਕੁਅਲ ਬਣਾਉਂਦੇ ਜਾਵਾਂਗੇ। ਹੁਣ ਆਪਾਂ ਕੀ ਕਰਾਂਗੇ, ਜਦੋਂ ਆਪਣੀ ਇੰਨੀ ਕੁ ਇਹ ਬਣ ਗਈ, ਫਿਰ ਜਿਹੜਾ ਆਪਾਂ ਟਾਂਕਾ ਲਵਾਂਗੇ ਉਹ ਥੋੜ੍ਹਾ ਆਪਾਂ ਬਾਹਰ ਨੂੰ ਵਧਮਾ ਲੈ ਲਾਂਗੇ। ਹੁਣ ਆਪਾਂ ਟਾਂਕੇ ਨੂੰ ਥੋੜ੍ਹਾ ਇੱਧਰ ਨੂੰ ਚੱਕਾਂਗੇ ਇਸ ਤਰੀਕੇ ਨਾਲ, ਐਦਾਂ। ਪਹਿਲਾਂ ਆਪਾਂ ਇੱਧਰ ਨੂੰ ਚੱਕ ਰਹੇ ਸੀ, ਹੁਣ ਆਪਾਂ ਇੱਧਰ ਨੂੰ ਚੱਕ ਕੇ ਘੁਮਾ ਕੇ ਫਰੇਮ ਨੂੰ ਇੱਧਰ ਨੂੰ ਚੱਕਾਂਗੇ ਇਸ ਤਰੀਕੇ ਨਾਲ। ਦੇਖੋ ਆਪਣੀ ਇਹ ਚੀਜ਼ ਹੁਣ ਇਹਦੀ ਬਣ ਗਈ ਇਸ ਤਰੀਕੇ ਨਾਲ, ਇਹ ਆਪਣਾ ਇੰਨੀ ਬਣ ਗਈ, ਠੀਕ ਹੈ। ਹਾਂਜੀ ਦੇਖੋ, ਹੁਣ ਆਪਣੀ ਇਹ ਇੱਥੇ ਤੱਕ ਬਣ ਗਈ। ਹੁਣ ਆਪਾਂ ਇਹਦਾ ਮੂੰਹ ਲਗਾਵਾਂਗੇ ਐਦਾਂ, ਠੀਕ ਹੈ, ਇਸ ਤਰੀਕੇ ਨਾਲ। ਹੁਣ ਇਸ ਤਰ੍ਹਾਂ ਕਰ ਦਾਂਗੇ ਆਪਾਂ ਇਹਨੂੰ ਇੱਦਾਂ ਬਣਾ ਕੇ। ਹੁਣ ਆਪਾਂ ਇਹਦੇ ਇੱਥੇ ਆਪਾਂ ਇਹਦੀ ਅੱਖ ਲਗਾ ਦਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਇੱਥੋਂ ਕੱਢ ਦਾਂਗੇ, ਇੱਥੇ ਆਪਾਂ ਇਹਦੀ ਚੁੰਝ ਲਗਾਵਾਂਗੇ ਐਦਾਂ।
ਇਸ ਤਰੀਕੇ ਨਾਲ, ਠੀਕ ਹੈ। ਹੁਣ ਆਪਾਂ ਕੀ ਕਰਨਾ ਆ, ਇੱਥੇ ਗੱਠ ਦਵਾਂਗੇ ਇਹਨੂੰ ਇੱਦਾਂ। ਹੁਣ ਆਪਾਂ ਇਹਨੂੰ ਤੋੜਦੇ ਨਹੀਂ ਹੈਗੇ, ਆਪਾਂ ਇਹਨੂੰ ਸਿੱਧਾ ਇਹਦੇ ਵਿੱਚ ਦੀ ਕੱਪੜੇ ਨੂੰ, ਕੱਪੜੇ ਦੇ ਨੀਚੋਂ ਦੀ ਕੱਢ ਕੇ ਸੂਈ ਨੂੰ, ਤਾਂ ਜੋ ਆਪਣੇ ਨੀਚੇ ਵੀ ਫਿਨਿਸ਼ਿੰਗ ਰਹੇ। ਆਪਾਂ ਡਾਇਰੈਕਟ ਨਹੀਂ ਇਹਨੂੰ ਧਾਗੇ ਨੂੰ ਇੱਥੇ ਤੱਕ ਘੁਮਾਉਣਾ ਹੈਗਾ, ਆਪਾਂ ਕੱਪੜੇ ਦੇ ਵਿੱਚ ਦੀ ਕੱਢ ਕੇ ਲਿਆਉਣਾ ਆ। ਹੁਣ ਕੀ ਕਰਾਂਗੇ, ਆਪਾਂ ਇਹਦੇ ਇੱਥੇ ਗਰਦਨ ਤੇ ਬਣਾਵਾਂਗੇ। ਇਸ ਤਰੀਕੇ ਨਾਲ ਬਣਾ ਦਾਂਗੇ ਆਪਾਂ। ਹੁਣ ਬਿਲਕੁਲ ਹੀ ਇੱਥੇ ਆਪਾਂ ਫੇਰ ਇਹਦੀ ਇੱਦਾਂ ਹੀ ਗਰਦਨੀ ਲਾ ਦਾਂਗੇ। ਇਸ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਵੀਡੀਓ ਨੂੰ ਬਿਨਾਂ ਸਕਿੱਪ ਕਰੇ ਇਕੱਲਾ ਇਕੱਲਾ ਸਟੈਪ ਸਮਝੋ, ਫੇਰ ਹੀ ਇਹ ਤੁਹਾਤੋਂ ਇਕੁਅਲ ਬਣੂਗੀ। ਦੇਖੋ ਜੀ, ਆਪਣੀ ਇੱਥੇ ਤੱਕ ਤਾਂ ਮੋਰਨੀ ਬਣ ਗਈ। ਹੁਣ ਅੱਗੇ ਦੇਖੋ ਆਪਾਂ ਕੀ ਕਰਨਾ ਆ, ਇਹਨੂੰ ਇੱਥੇ ਗੱਠ ਦੇ ਲਾਂਗੇ। ਦੇਖੋ, ਜਿੰਨੀ ਆਪਣੇ ਕੰਮ ਦੀ ਉੱਪਰੋਂ ਫਿਨਿਸ਼ਿੰਗ ਹੈ, ਓਨੀ ਆਪਣੇ ਕੰਮ ਦੀ ਨੀਚੋਂ ਵੀ ਓਨੀ ਫਿਨਿਸ਼ਿੰਗ ਹੈ। ਹਾਂਜੀ, ਦੇਖੋ ਹੁਣ ਆਪਣਾ ਇੰਨਾ ਤਾਂ ਇਹ ਕੰਪਲੀਟ ਹੋ ਗਿਆ। ਹੁਣ ਆਪਾਂ ਇਹਦੀ ਪੂੰਛ ਲਗਾਵਾਂਗੇ। ਉਹ ਆਪਾਂ ਕਿਵੇਂ ਲਾਵਾਂਗੇ, ਦੇਖੋ ਇਹਨੂੰ ਆਪਾਂ ਹਲਕੀ ਹਲਕੀ ਡਰਾ ਕਰ ਲਾਂਗੇ ਇਸ ਤਰ੍ਹਾਂ, ਠੀਕ ਹੈ। ਹੁਣ ਦੇਖੋ, ਸਭ ਤੋਂ ਪਹਿਲਾਂ ਆਪਾਂ ਸੈਂਟਰ ਫਿਲ ਕਰ ਲਾਂਗੇ ਇਹਦਾ ਐਦਾਂ। ਇਸ ਤਰ੍ਹਾਂ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਘੁਮਾ ਕੇ ਇਹਦੇ ਵਿੱਚ ਦੀ ਦੇਖੋ ਐਦਾਂ ਹੀ, ਡਾਇਰੈਕਟ ਨਹੀਂ ਕੱਢਣਾ, ਐਦਾਂ ਧਾਗੇ ਦੇ ਵਿੱਚ ਧਾਗੇ ਨੂੰ ਘੁਮਾ ਕੇ ਇੱਥੇ ਆ ਜਾਵਾਂਗੇ। ਸਭ ਤੋਂ ਪਹਿਲਾਂ ਫਸਟ ਸਟੈਪ ਐਦਾਂ ਇਹ ਇੱਥੇ ਲਵਾਂਗੇ, ਐਦਾਂ। ਇਸ ਤਰੀਕੇ ਨਾਲ। ਹੁਣ ਫੇਰ ਆਪਾਂ ਕੀ ਕਰਨਾ ਆ, ਇੱਥੋਂ ਦੀ ਨੀਚੋਂ ਦੀ ਘੁਮਾ ਲਾਂਗੇ ਆਪਾਂ, ਨੀਚੋਂ ਦੀ ਘੁਮਾ ਕੇ ਫਿਰ ਆਪਾਂ ਇੱਥੇ ਆ ਜਾਵਾਂਗੇ। ਇੱਦਾਂ ਆਪਾਂ ਇਹਦੀ ਪੂੰਛ ਬਣਾ ਲਾਂਗੇ। ਟਾਂਕਾ ਆਪਾਂ ਬਿਲਕੁਲ ਛੋਟਾ ਛੋਟਾ ਹੀ ਚੱਕਿਆ ਕਰੋ, ਜਿੰਨਾ ਟਾਂਕਾ ਛੋਟਾ ਹੋਊਗਾ ਨਾ ਉਨੀ ਫਿਨਿਸ਼ਿੰਗ ਵਧੀਆ ਆਉਂਦੀ ਆ। ਹਾਂਜੀ ਦੇਖੋ, ਆਪਾਂ ਲਾਸਟ ਸਟੈਪ ਆਪਣਾ ਇੱਥੋਂ ਘੁਮਾ ਲਾਂਗੇ। ਇੱਦਾਂ ਇਹਦੀ ਇੱਕ ਸਾਈਡ ਤੇ ਪੂੰਛ ਆਪਣੀ ਕੰਪਲੀਟ ਹੋ ਗਈ ਇਸ ਤਰੀਕੇ ਨਾਲ। ਦੇਖੋ ਇਹ ਆਪਣਾ ਹਾਫ ਪਾਸਾ ਕੰਪਲੀਟ ਹੋ ਗਿਆ ਆਪਣਾ ਇਹ। ਹੁਣ ਦੇਖੋ ਇਸ ਤਰੀਕੇ ਨਾਲ ਆਪਾਂ ਹੁਣ ਦੂਸਰੇ ਪਾਸੇ ਬਣਾਵਾਂਗੇ। ਦੇਖੋ ਹੁਣ ਆਈ ਆਪਾਂ ਇੱਧਰਲੀ ਸਾਈਡ ਇਹਦੀ ਫਿਲ ਕਰ ਲਾਂਗੇ। ਦੇਖੋ ਸਭ ਤੋਂ ਪਹਿਲਾਂ ਇੱਦਾਂ ਜਾਵਾਂਗੇ ਆਪਾਂ। ਇਹਦੀ ਪੂੰਛ ਆਪਾਂ ਜਿੱਡੀ ਵੱਡੀ ਮਰਜ਼ੀ ਲਗਾ ਸਕਦੇ ਹਾਂ, ਆਪਣੀ ਮਰਜ਼ੀ ਆ। ਇਹਨੂੰ ਆਪਾਂ ਹੋਰ ਵੀ ਛੋਟੀ ਕਰ ਸਕਦੇ ਹਾਂ ਤੇ ਜ਼ਿਆਦਾ ਫੈਲਾ ਕੇ ਜੇ ਲਗਾਉਣਾ ਚਾਹੁੰਦੇ ਹਾਂ ਤਾਂ ਆਪਾਂ ਉਹ ਵੀ ਲਗਾ ਸਕਦੇ ਹਾਂ, ਉਹ ਆਪਣੀ ਮਰਜ਼ੀ ਆ ਆਪਾਂ ਕਿੰਨੀ ਕੁ ਲਗਾਉਣੀ ਆ।
ਹਾਂਜੀ, ਦੇਖੋ, ਇਹ ਆਪਣੀ ਇਹਦੀ ਪੂੰਛ ਕੰਪਲੀਟ ਹੋ ਗਈ। ਦੇਖੋ, ਆਪਣੀ ਫਾਈਨਲ ਲੁੱਕ ਇਹਦੀ ਇਸ ਤਰ੍ਹਾਂ ਬਣ ਗਈ। ਇਹ ਜਿਹੜੀ ਇਹ ਪੂੰਛ ਹੈ, ਇਹਨੂੰ ਆਪਾਂ ਸਟੈਪ ਘੱਟ ਵੀ ਰੱਖ ਸਕਦੇ ਹਾਂ, ਹਨਾ, ਤੇ ਵੱਧ ਵੀ ਰੱਖ ਸਕਦੇ ਹਾਂ, ਇਹ ਆਪਣੀ ਮਰਜ਼ੀ ਆ। ਹਾਂਜੀ, ਦੇਖੋ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਜ਼ਰੂਰ ਕਰਿਓ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਆ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.